ਅਸੀਂ ਇੱਕ ਸ਼ੁਰੂ ਕੀਤੀ ਹੈ ਪਹਿਲ ਸੰਗਰੂਰ 'ਚ, ਅਸੀਂ ਉਹਦਾ ਟੈਸਟ ਕਰਕੇ ਦੇਖਿਆ, ਕਾਮਯਾਬ ਰਿਹਾ। ਸਾਡੇ ਪੰਜਾਬ 'ਚ ਸਾਡੀਆਂ ਮਾਵਾਂ ਭੈਣਾਂ ਬਹੁਤ ਕਲਾ ਪਈ ਆ ਉਹਨਾਂ ਕੋਲੇ, ਫੁਲਕਾਰੀਆਂ, ਦਰੀਆਂ, ਕੱਚੀ ਘਾਣੀ ਦਾ ਤੇਲ, ਚੱਪਲਾਂ, ਸਾਬਣਾਂ ਉਹ ਬਣਾਉਂਦੀਆਂ ਨੇ। ਫਿਰ ਅਸੀਂ ਅਕਾਲਗੜ੍ਹ ਪਿੰਡ ਹੈ, ਸੁਨਾਮ ਹਲਕੇ 'ਚ ਪੈਂਦਾ ਹੈ, ਅਸੀਂ ਉੱਥੇ ਪੰਚਾਇਤ ਘਰ ਦੇ ਵਿੱਚ ਮਸ਼ੀਨਾਂ ਰੱਖਤੀਆਂ ਸਿਉਣ ਵਾਲੀਆਂ 15। ਅਸੀਂ ਕਹਤਾ ਵੀ ਜਾਂ ਤਾਂ ਇੱਥੇ ਆ ਕੇ ਸਿਉਂ ਲਓ, ਜੇ ਮਸ਼ੀਨ ਘਰੇ ਲੈ ਕੇ ਜਾਣੀ ਤਾਂ ਮਸ਼ੀਨ ਲੈ ਜਾਓ। ਸਰਕਾਰੀ ਸਕੂਲਾਂ ਦੀਆਂ ਵਰਦੀਆਂ ਕੰਪਿਊਟਰ ਰਾਹੀਂ ਉਹਨਾਂ ਦਾ ਜਿਹੜਾ ਨਾਪ ਆ ਜਾਂਦਾ ਬੱਚਿਆਂ ਦਾ, ਸਰਕਾਰੀ ਸਕੂਲਾਂ ਦੀਆਂ ਵਰਦੀਆਂ ਸਿਉਣ ਲੱਗੀਆਂ। ਫਿਰ ਇਹ ਦੇਖ ਕੇ ਪ੍ਰਾਈਵੇਟ ਸਕੂਲਾਂ ਵਾਲੇ 25 ਪ੍ਰਾਈਵੇਟ ਸਕੂਲ ਆ ਗਏ, ਉਹਨਾਂ ਨੇ ਵੀ ਵਰਦੀਆਂ ਸਿਉਣੀਆਂ। ਫਿਰ ਪੰਜਾਬ ਪੁਲਿਸ ਦੀਆਂ ਵਰਦੀਆਂ ਇਸ ਵਕਤ ਪੂਰੇ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਸਾਡੀਆਂ ਮਾਵਾਂ ਭੈਣਾਂ ਪੰਜਾਬ ਪੁਲਿਸ ਦੀਆਂ ਵਰਦੀਆਂ ਸਿਉਂ ਰਹੀਆਂ ਨੇ ਔਰ ਕਿੰਨਾ ਕਿੰਨਾ ਪੈਸਾ ਕਮਾ ਰਹੀਆਂ ਨੇ। ਜਿਹੜਾ ਸਾਡਾ ਸੀਗਾ 100 ਲੇਡੀਜ਼ ਦਾ ਗਰੁੱਪ ਸੀਗਾ ਤੇ 1.5 ਕਰੋੜ ਰੁਪਇਆ ਪਹਿਲੇ ਸਾਲ, ਯਾਨੀ ਕਿ ਮਤਲਬ 1.5 ਲੱਖ ਰੁਪਇਆ ਉਹ ਕਮਾਇਆ। ਮੈਂ ਚਾਹੁੰਦਾ, ਮੇਰੀ ਜੋ ਇੱਛਾ ਹੈ ਔਰ ਕੋਈ ਐਡੀ ਵੱਡੀ ਗੱਲ ਨਹੀਂ, ਹੋ ਜਾਊਗਾ, ਹੋਣ ਲੱਗ ਗਿਆ, ਕਿ ਜਦੋਂ ਕੋਈ ਕਿਸਾਨ ਆਪਦੇ ਖੇਤੋਂ ਘਰੇ ਆਵੇ ਸ਼ਾਮ ਨੂੰ, ਕੋਈ ਮਜ਼ਦੂਰ ਆਪਦਾ ਦਿਹਾੜੀ ਕਰਕੇ ਸ਼ਹਿਰੋਂ ਜਾਂ ਖੇਤੋਂ ਘਰੇ ਆਵੇ, ਕੋਈ ਮੁਲਾਜ਼ਮ ਆਪਣੇ ਦਫ਼ਤਰ ਚੋਂ ਆਵੇ ਸ਼ਾਮ ਨੂੰ, ਤਾਂ ਆਉਂਦਿਆਂ ਤੱਕ ਉਹਦੀ ਮਾਂ ਜਾਂ ਉਹਦੀ ਬੇਟੀ ਜਾਂ ਉਹਦੀ ਭੈਣ ਘੱਟੋ ਘੱਟ ਇੱਕ ਦਿਨ ਚ ਘੱਟੋ ਘੱਟ 10,000 ਰੁਪਈਆ ਕਮਾ ਕੇ ਬੈਠੀ ਹੋਵੇ, ਤਾਂ ਕਿ 2-3 ਲੱਖ ਰੁਪਈਆ ਉਹਦਾ ਮਹੀਨੇ ਦਾ ਬਣਿਆ ਹੋਵੇ। ਲੈ ਕਦੇ ਕਬੀਲਦਾਰੀ ਦੀ ਗੱਡੀ ਜਿਹੜੀ ਲੀਹ ਤੋਂ ਲਹਿ ਨਹੀਂ ਸਕਦੀ, ਠੀਕ ਹੈ ਨਾ? ਚਾਈਨਾ 'ਚ ਇਹੀ ਹੈ ਜੀ। ਚਾਈਨਾ 'ਚ ਇਸ ਵਕਤ ਕੋਈ ਬਾਰਬੀ ਡਾਲ ਬਣਾਈ ਜਾਂਦੇ ਆ, ਕੋਈ ਮਿੱਕੀ ਮਾਊਸ ਬਣਾਈ ਜਾਂਦੇ ਆ, ਕੋਈ ਖਿਡੌਣੇ ਬਣਾਈ ਜਾਂਦੇ ਆ। ਪਿੰਡਾਂ 'ਚ ਲੇਡੀਜ਼ ਕੰਮ ਕਰ ਰਹੀ ਹੈ। ਉਹ ਸਾਡੀਆਂ ਮਾਵਾਂ ਭੈਣਾਂ ਕੋਲ ਇੰਨੀ ਕਲਾ ਹੈ ਕਿ ਅਸੀਂ ਫਿਰ ਉਹਦਾ ਮਾਰਟ ਲਾਉਂਦੇ ਆ, ਮਤਲਬ ਉਹਦਾ ਮਹੀਨੇ 'ਚ ਉਹ ਲਾਉਂਦੇ ਆ ਸੜਕ ਤੇ, ਧੂਰੀ ਵਾਲੀ ਰੋਡ ਤੇ। ਮੈਂ ਕਹਿੰਦਾ ਅੱਧਾ ਘੰਟਾ ਜਾਂ ਘੰਟਾ ਨਹੀਂ ਲੱਗਦਾ, ਸਾਰੀਆਂ ਚੀਜ਼ਾਂ ਵਿਕ ਜਾਂਦੀਆਂ ਨੇ। ਲੋਕ ਕਹਿੰਦੇ ਜੀ ਇਹੋ ਜਿਹਾ ਕੁਛ ਤਾਂ ਸਾਨੂੰ ਮਿਲਿਆ ਹੀ ਨਹੀਂ। ਆਰਗੈਨਿਕ ਚੀਜ਼ਾਂ ਨੇ ਨਾਲੇ, ਤੇ ਨਾਲੇ ਸਾਡਾ ਰੋਜ਼ਗਾਰ ਆ ਗਿਆ। ਸੋ ਬਹੁਤ ਸਾਰੀ ਇੰਡਸਟਰੀ ਆ ਰਹੀ ਹੈ ਔਰ ਮੈਂ ਇੰਡਸਟਰੀ ਨੂੰ ਵੀ ਇਹੀ ਕਹਿਣਾ, ਕੱਲਾ ਲੁਧਿਆਣਾ ਨਾ ਦੇਖਿਆ ਕਰੋ, ਹਨਾ, ਜਾਂ ਮੋਹਾਲੀ, ਇੱਧਰਲੇ ਪਾਸੇ ਆਓ, ਆਪਣੇ ਵਾਲੇ ਪਾਸੇ, ਗਿੱਦੜਬਾਹੇ ਵਾਲੇ ਪਾਸੇ ਆ, ਇੱਧਰ ਆਪਣਾ ਮਲੋਟ ਵਾਲੇ ਪਾਸੇ। ਸੋ ਬਹੁਤ ਸਾਰੇ ਰੋਜ਼ਗਾਰ ਮਿਲ ਰਹੇ, 44,000 ਤੋਂ ਵੱਧ ਮੁੰਡਿਆਂ ਤੇ ਕੁੜੀਆਂ ਨੂੰ ਨੌਕਰੀਆਂ ਦੇਤੀਆਂ। ਤੁਹਾਡੇ ਚੋਂ ਵੀ ਕੋਈ ਨਾ ਕੋਈ ਹੋਊ ਜਿਹਦੇ ਰਿਸ਼ਤੇਦਾਰ ਨੂੰ ਕਿਤੇ ਨੌਕਰੀ ਮਿਲੀ ਹੋਊਗੀ। ਤੇ 1 ਰੁਪਈਆ ਵੀ ਕੋਈ ਸਾਬਤ ਕਰਦੇ, 1 ਰੁਪਈਆ ਗਲੀ ਵਾਲਾ ਪੈਸਾ ਕਹਿੰਦੇ ਨੇ ਜਿਹਨੂੰ ਆਪਾਂ, ਵੀ 1 ਰੁਪਈਆ ਵੀ ਲੱਗ ਗਿਆ ਹੋਵੇ ਤਾਂ ਮੈਂ ਜ਼ਿੰਮੇਦਾਰ ਹਾਂ, ਮੈਨੂੰ ਨੀਵੇਂ ਥਾਵੇਂ ਬਿਠਾ ਲਿਓ। ਸੋ ਵੀਰੋ, ਹੁਣ ਆ ਜੀ ਆਪਾਂ ਨਹਿਰ ਤੇ।
ਆਜ਼ਾਦੀ ਤੋਂ ਬਾਅਦ ਕਦੇ ਨਹਿਰ ਨਹੀਂ ਬਣੀ। ਅਸੀਂ ਨਹਿਰੀ ਪਾਣੀ ਕੱਸੀਆਂ ਸੂਏ ਪੁਰਾਣਿਆਂ ਰਾਹੀਂ ਜਾਂ ਪਾਈਪਾਂ ਦੱਬ ਕੇ ਖੇਤਾਂ 'ਚ ਪਹੁੰਚਾਉਣ ਦਾ ਕੰਮ ਸ਼ੁਰੂ ਕੀਤਾ ਹੋਇਆ। ਵੀਰੋ, ਨਹਿਰ ਬਾਰੇ ਇਹਨਾਂ ਕੋਲੇ ਹੋਰ ਤਾਂ ਕੁਝ ਹੈ ਨਹੀਂ, ਗਲਤ ਫਹਿਮੀਆਂ ਕੁਝ ਫੈਲਾ ਰਹੇ ਨੇ। ਮੈਂ ਤੁਹਾਨੂੰ ਦੱਸ ਦਿੰਨਾ, 5000 ਕਿਊਸਿਕ ਜਾਂਦਾ ਨਹਿਰ ਦੇ ਪਰਲੇ ਪਾਸੇ ਵਾਲੀ ਜਿਹੜੀ ਆਪਣੀ ਹੈ। ਜਿਹੜੀ ਰਾਜਸਥਾਨ ਵਾਲੀ ਉਹ ਤਾਂ ਗੱਲ ਨਾ ਕਰੋ, ਉਹ 'ਚੋਂ ਤਾਂ ਆਪਾਂ ਕੁਝ ਕੱਢ ਵੀ ਨਹੀਂ ਸਕਦੇ ਤੁਪਕਾ ਵੀ। ਜਿਹੜੀ ਇੱਧਰ ਬਣਾਵਾਂਗੇ ਉਹ 2500 ਕਿਊਸਿਕ ਪਾਣੀ ਹੈ ਔਰ ਇੱਧਰ ਵੀ ਪੱਖੇ ਲਾਵਾਂਗੇ। ਔਰ ਜੇ ਅੱਜ ਉਧਰਲੇ ਪੱਖਿਆਂ ਨਾਲ ਪਰਲੇ ਪਾਸੋਂ ਜਿਹੜਾ ਜੇ 8-9 ਕਿਲੋਮੀਟਰ ਤੱਕ ਉੱਚੇ ਖੇਤਾਂ ਤੱਕ ਪਹੁੰਚਦਾ, ਤਾਂ ਜਦੋਂ ਇੱਧਰ ਬਣ ਗਈ ਤਾਂ ਪੱਖੇ ਵੀ ਹੁਣ ਤਾਂ ਲੇਟੈਸਟ ਮਾਡਲਾਂ ਦੇ ਆ ਗਏ, ਇੱਧਰ ਬਣ ਗਈ ਤਾਂ 2-4 ਕਿਲੋਮੀਟਰ ਵੱਧ ਜਗ੍ਹਾ ਤੇ ਪਹੁੰਚੂਗਾ, ਘੱਟ ਨਹੀਂ ਸਕਦਾ ਵੀ ਕਿ ਸਾਡੇ ਖੇਤਾਂ 'ਚ ਪਾਣੀ ਸ਼ਾਇਦ ਨਹੀਂ ਪਹੁੰਚਿਆ। ਇਹ ਗਲਤਫਹਿਮੀ ਚ ਨਾ ਕਰੋ। ਬਾਕੀ ਮੈਨੂੰ ਸਲਾਹ ਤੁਸੀਂ ਦੇਣੀ ਹੈ, ਮੈਂ ਤਾਂ ਲੋਕਾਂ ਤੋਂ ਸਲਾਹ ਲੈਣਾ, ਕਿਉਂਕਿ ਜਿੱਥੇ ਸਮੱਸਿਆ ਉੱਥੇ ਹੱਲ ਹੈ, ਜਿੱਥੇ ਸਮੱਸਿਆ ਉੱਥੇ ਹੱਲ ਹੈ। ਬਹਿ ਜਾਂਗੇ, ਕੋਈ ਹੋਰ ਕਮੀ ਹੋਵੇ ਜਾਂ ਕੁਝ ਕਰਨਾ, ਮੋਗੇ ਘਟਾਉਣੇ ਨੇ, ਵਧਾਉਣੇ ਨੇ, ਤੁਹਾਡੇ ਨਾਲ ਸਹਿਮਤ ਹੋਵਾਂਗੇ, ਠੀਕ ਹੈ ਨਾ। ਹਜੇ ਤਾਂ ਐਕੁਜੀਸ਼ਨ ਦਾ ਚੱਲੂਗਾ, ਜਿਵੇਂ ਤੁਸੀਂ ਕਹੋਗੇ। ਮੇਰਾ ਮਕਸਦ ਇਹ ਹੈ ਕਿ ਕੋਈ ਖੇਤ ਜਾਂ ਕੰਨੀ ਵਾਲਾ ਕਿਆਰਾ ਵੀ ਨਾ ਉਹ ਬਿਨਾਂ ਪਾਣੀ ਤੋਂ ਰਹਿਣਾ ਨਹੀਂ ਚਾਹੀਦਾ ਕਿਸੇ ਨਾਲ ਵੀ। ਨਾਲ ਦਿਆਂ ਦੇ ਖੇਤ ਤਾਂ ਆਉਂਦਾ, ਸਾਡੇ ਆਉਂਦਾ ਨਹੀਂ। ਜੇ ਪੱਖੇ ਹੋਰ ਵਧਾਉਣੇ ਪੈ ਗਏ ਵਧਾ ਲਾਂਗੇ, ਪਰ ਨਹਿਰੀ ਪਾਣੀ ਜਦੋਂ ਹੁਣ ਆਪਾਂ ਵਰਤਣ ਲੱਗ ਗਏ ਨਾ, ਤੁਹਾਡੇ ਪਿੰਡਾਂ 'ਚ ਵੀ ਆਇਆ ਹੋਣਾ, ਮੇਰੇ ਕੋਲ ਵੀਡੀਓ ਆਉਂਦੀਆਂ ਨੇ, 35 ਸਾਲ ਬਾਅਦ ਪਾਣੀ ਆ ਗਿਆ ਜੀ, 40 ਸਾਲ ਬਾਅਦ ਪਾਣੀ ਆ ਗਿਆ। ਨਹਿਰੀ ਪਾਣੀ ਦਾ ਕੀ ਫਾਇਦਾ ਹੈ? ਇੱਕ ਤਾਂ ਮਿਨਰਲ ਹੈ, ਉਹ 'ਚ ਤੱਤ ਨੇ, ਨਾਲ ਮਿੱਟੀ ਵੀ ਆਉਂਦੀ ਹੈ, ਉਪਜਾਊ ਸ਼ਕਤੀ ਵੱਧਦੀ ਹੈ। ਦੂਜਾ ਧਰਤੀ ਦਾ ਪਾਣੀ ਬਚਾ ਲਾਂਗੇ। 600 ਫੁੱਟ ਤੇ ਚਲਾ ਗਿਆ, ਡਾਰਕ ਜ਼ੋਨ 'ਚ ਚਲਾ ਗਿਆ ਪੰਜਾਬ, ਤੇ ਧਰਤੀ ਦਾ ਪਾਣੀ ਗੁਰੂ ਸਾਹਿਬ ਨੇ ਬਹੁਤ ਸੈਂਕੜੇ ਸਾਲ ਪਹਿਲਾਂ ਲਿਖਤਾ ਸੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਸੋ ਆਪਾਂ ਨੇ ਪਵਨ ਹਵਾ, ਹਵਾ ਨੂੰ ਗੁਰੂ ਦਾ ਦਰਜਾ, ਪਾਣੀ ਨੂੰ ਪਿਤਾ ਦਾ ਦਰਜਾ, ਧਰਤੀ ਨੂੰ ਮਾਤਾ ਦਾ ਦਰਜਾ, ਇਹ ਦਰਜੇ ਬਚਾਉਣੇ ਆ। ਸੋ ਹੁਣ ਪਰਾਲੀ ਤੋਂ ਬਿਜਲੀ ਬਣਾਉਣ ਦੇ ਮੈਂ ਅੱਜ ਹੀ ਮੀਟਿੰਗ ਕਰਕੇ ਆਇਆ, ਪਰਾਲੀ ਤੋਂ ਬਿਜਲੀ ਬਣਾਉਣ ਦੀਆਂ ਕੰਪਨੀਆਂ ਆ ਰਹੀਆਂ ਨੇ। ਉਹਦੇ ਨਾਲ ਕੀ ਹੋਣਾ? ਤੁਹਾਡੀ ਪਰਾਲੀ ਵਿਕਿਆ ਕਰੂਗੀ, ਨਾਲੇ ਚੱਕ ਕੇ ਵੀ ਆਪ ਹੀ ਲੈ ਕੇ ਜਾਇਆ ਕਰਨਗੇ ਤੇ ਨਾਲੇ ਧੂਏ ਤੋਂ ਬਚਾਂਗੇ। ਬਹੁਤ ਸਾਰੇ ਪ੍ਰੋਜੈਕਟ ਆ ਰਹੇ ਨੇ ਇਦਾਂ ਦੇ। ਉਹ ਇੱਕ ਕੰਪਨੀ ਆਈ ਆ, ਉਹ ਕਹਿੰਦੇ ਅਸੀਂ 15 ਲੱਖ ਏਕੜ ਦੀ ਪਰਾਲੀ ਚੱਕ ਲਾਂਗੇ, ਜਾਣੀ ਕਿ ਸਾਰਾ ਹੀ ਮਾਲਵਾ ਹੋ ਗਿਆ, ਠੀਕ ਹੈ ਨਾ। ਉਹ ਕਹਿੰਦੇ ਆਪ ਹੀ ਲਾਵਾਂਗੇ, ਜ਼ਮੀਨ ਅਸੀਂ ਆਪ ਹੀ ਖਰੀਦਾਂਗੇ, ਬਸ ਇਹ ਵੀ ਸਾਨੂੰ ਬਿਜਲੀ ਬੋਰਡ ਸਾਡੇ ਨਾਲ ਸਮਝੌਤਾ ਕਰ ਲੇ ਕਿ ਸਾਡੀ ਬਿਜਲੀ ਖਰੀਦ ਲੇ। ਮੈਂ ਕਿਹਾ ਜੀ ਠੀਕ ਹੈ, ਕੋਈ ਨਹੀਂ, ਮੈਂ ਬਿਜਲੀ ਬੋਰਡ ਦੀ ਮਹਿਕਮੇ ਡਿਊਟੀ ਲਾਈ ਹੈ, ਮੈਨੂੰ ਬਣਾ ਕੇ ਦਿਓ ਸਾਰਾ। ਬਈ ਇਹ ਕੰਮ ਕਰਨਾ ਹੋਵੇ ਤਾਂ ਇੱਛਾ ਸ਼ਕਤੀ ਚਾਹੀਦੀ ਹੈ। ਅਸੀਂ ਆਉਣ ਸਾਰ ਵਾਅਦਾ ਕੀਤਾ ਸੀ ਬਿਜਲੀ, ਕਹਿੰਦੇ ਐ ਕਿਵੇਂ ਹੋ ਜੂਗੀ, ਮੈਂ ਕਰਕੇ ਦਿਖਾਵਾਂਗੇ। ਕਹਿੰਦੇ ਪੈਸੇ ਕਿੱਥੋਂ ਆਉਣਗੇ, ਮੈਂ ਕਿਹਾ ਉਹ ਵੀ ਦੇਖੋ ਹੁੰਦਾ ਰਹੇ। 1 ਜੁਲਾਈ ਤੋਂ, ਮਾਰਚ ਸਰਕਾਰ ਬਣੀ ਹੈ, 1 ਜੁਲਾਈ ਤੋਂ ਲੈ ਕੇ ਅੱਜ ਤੱਕ ਬਿਜਲੀ ਦਾ ਬਿੱਲ 90% ਘਰਾਂ ਨੂੰ ਜ਼ੀਰੋ ਬਿਜਲੀ ਦਾ ਬਿੱਲ ਆਉਂਦਾ, 600 ਯੂਨਿਟਾਂ ਮਾਫ ਨੇ। ਹਾਂਜੀ ਬਿਲਕੁਲ ਬਿਲਕੁਲ। ਦੇਖੋ ਉਹੀ ਗ੍ਰਿਡ ਨੇ, ਉਹੀ ਖੰਭੇ ਨੇ, ਉਹੀ ਤਾਰਾਂ ਨੇ, ਉਹੀ ਟਰਾਂਸਫਾਰਮਰ ਨੇ, ਉਹੀ ਜੈਂਪਰ ਨੇ, ਤੇ ਹੁਣ ਕਿਵੇਂ ਆਉਣ ਲੱਗ ਗਈ ਬਿਜਲੀ? ਨੀਅਤ ਸੱਚੀ ਹੋਵੇ ਨਾ। ਅਸੀਂ ਤਾਂ ਥਰਮਲ ਪਲਾਂਟ ਖਰੀਦ ਲਿਆ, ਪ੍ਰਾਈਵੇਟ ਥਰਮਲ ਪਲਾਂਟ ਗੋਇੰਦਵਾਲ ਸਾਹਿਬ ਵਾਲਾ, ਆਮ ਤੌਰ ਤੇ ਸਰਕਾਰਾਂ ਬਣਦੀਆਂ ਨੇ ਤਾਂ ਉਹ ਸਰਕਾਰੀ ਸੰਸਥਾਵਾਂ ਨੂੰ ਘਾਟੇ 'ਚ ਦਿਖਾ ਕੇ ਆਪਣੇ ਦੋਸਤਾਂ ਮਿੱਤਰਾਂ ਨੂੰ ਵੇਚ ਦਿੰਦੇ ਆ, ਪਰ ਅਸੀਂ ਉਲਟੀ ਗੰਗਾ ਵਹਾਈ ਹੈ। ਅਸੀਂ ਸਰਕਾਰ ਨੇ ਪਹਿਲੀ ਵਾਰ ਹੋਇਆ ਕਿ ਸਰਕਾਰ ਨੇ ਥਰਮਲ ਪਲਾਂਟ ਖਰੀਦੇ ਗੋਇੰਦਵਾਲ ਸਾਹਿਬ ਵਾਲਾ, ਉਹਦਾ ਨਾਮ ਰੱਖਿਆ ਸ਼੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਗੋਇੰਦਵਾਲ ਸਾਹਿਬ। ਗੁਰੂ ਅਮਰਦਾਸ ਜੀ ਨੇ ਸਾਰੀ ਜ਼ਿੰਦਗੀ ਗੋਇੰਦਵਾਲ ਸਾਹਿਬ ਬਿਤਾਈ, ਜਿੱਥੇ ਉਹਨਾਂ ਨੇ ਸਤੀ ਪ੍ਰਥਾ ਖਤਮ ਕੀਤੀ ਸੀ ਤੇ ਲੰਗਰ ਦੀ ਪ੍ਰਥਾ ਸ਼ੁਰੂ ਕੀਤੀ ਸੀ। ਸੋ ਵੀਰੋ, ਸਾਡੇ ਕੋਲ ਇਤਿਹਾਸ ਪਿਆ ਇੰਨਾ ਵਧੀਆ, ਸੋ ਆਪਾਂ ਨੂੰ ਕੀ ਲੋੜ ਹੈ ਇੱਧਰ ਉੱਧਰ ਜਾਂ ਬਾਹਰਲੇ ਮੁਲਕਾਂ ਨੂੰ ਭੱਜੀ ਜਾਂਦੇ ਹਾਂ? ਕਿਉਂ ਬਈ? ਸਾਡੀ ਧਰਤੀ ਇੰਨੀ ਉਪਜਾਊ ਹੈ, ਸਾਡਾ ਜਿਹੜਾ ਕੌਮ ਇੰਨੀ ਮਿਹਨਤੀ ਹੈ, ਹਰ ਕਿਸਮ ਦਾ ਇੱਥੇ ਮੌਸਮ ਹੈ, ਸਾਨੂੰ ਭੱਜਣ ਦੀ ਕੀ ਲੋੜ ਹੈ ਸਿਸਟਮ ਤੋਂ? ਕਿਉਂਕਿ ਸਾਨੂੰ ਮੂਹਰੇ ਜਿਹੜੇ ਟੱਕਰ ਗਏ ਨਾ, ਅਸੀਂ ਤਾਂ ਉਹਨਾਂ ਦੇ ਹੱਕ 'ਚ ਪੱਖ 'ਚ ਭੁਗਤਦੇ ਰਹੇ ਵੋਟਾਂ ਰਾਹੀਂ, ਉਹ ਕਦੇ ਸਾਡੇ ਪੱਖ 'ਚ ਨਹੀਂ ਭੁਗਤੇ। ਦਿਨ ਜਿੱਥੇ ਜਾਂਦੇ ਆ ਲੋਕ ਇਹੀ ਕਹਿੰਦੇ ਆ, ਬਈ ਲੱਗੇ ਰਹੋ ਬਾਈ ਜੀ, ਤੁਹਾਡੇ ਨਾਲ ਆ, ਬਾਕੀ ਇਹਨਾਂ ਦੇ ਮਗਰ ਨਾ ਲੱਗਿਆ ਕਰੋ। ਉਹ ਤਾਂ ਕੁਛ ਵੀ ਬੋਲੀਏ, ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਤੜਕੇ ਉੱਠ ਕੇ। ਦੱਸੋ ਮੈਂ ਤੁਹਾਡਾ ਕੀ ਵਿਗਾੜਤਾ ਬਈ? ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ, ਰਾਜਾ ਵੜਿੰਗ ਹੋ ਗਿਆ, ਦੂਜਾ ਬਾਜਵਾ ਹੋ ਗਿਆ, ਪਤਾ ਨਹੀਂ ਕਿ ਮੈਥੋਂ ਮੈਂ ਕੀ ਮਾੜਾ ਕਰਤਾ ਪੰਜਾਬ ਦਾ। ਨਾ ਜੀ, ਬਸ ਉਹਨਾਂ ਨੂੰ ਇਹ ਹੈ ਕਿ ਆਮ ਘਰਾਂ ਦੇ ਧੀਆਂ ਪੁੱਤ ਮੰਤਰੀ ਕਿਉਂ ਬਣ ਗਏ, ਆਮ ਘਰਾਂ ਦੇ ਧੀਆਂ ਪੁੱਤ ਮੁੱਖ ਮੰਤਰੀ ਕਿਉਂ ਬਣ ਗਏ? ਇੱਥੇ ਤਾਂ ਸਾਡੇ ਧੀਆਂ ਪੁੱਤਾਂ ਨੇ ਬਹਿਣਾ ਸੀ, ਹੁਣ ਉਹ ਜ਼ਮਾਨਾ ਲੰਘ ਗਿਆ ਜੀ, ਇਹਨਾਂ ਦੇ ਹੀ ਆਉਣਗੇ ਜਾਂ ਇਹੀ ਆਉਣਗੇ। ਹੁਣ ਤਾਂ ਲੋਕਾਂ ਦਾ ਰਾਜ ਹੈ, ਲੋਕਾਂ ਦੀ ਵਾਰੀ ਹੈ। ਸੋ ਇਸ ਕਰਕੇ ਅੱਜ ਮੈਨੂੰ ਇੰਨੀ ਖੁਸ਼ੀ ਹੈ ਕਿ ਸਨੀ ਔਰ ਤੁਸੀਂ ਸਾਰੇ ਪਰਿਵਾਰ ਔਰ ਸਾਡਾ ਸਾਰਾ ਆ, ਕੋਈ ਛੱਤਿਆਣੇ ਤੋਂ ਹੈ, ਕੋਈ ਭਲਾਈਆਣੇ ਤੋਂ ਹੈ, ਕੋਈ ਕੋਟ ਭਾਈ ਤੋਂ ਹੈ, ਕੋਈ ਗੋੜੀ ਸੰਗਰ ਤੋਂ ਹੈ, ਕੋਈ ਮੱਲਣ ਤੋਂ ਹੈ, ਸਾਰਿਆਂ ਨੂੰ ਜਾਣਦਾ, ਕੋਈ ਦਿਉਣ ਤੋਂ ਵੀ ਹੈਗੇ ਆ, ਪੀਸੀਆਣੇ ਦੇ ਵੀ ਆਏ ਹੋਣੇ ਆ, ਫੱਕਰ ਸਰ ਨਾਲ ਹੀ ਹੈ। ਸੋ ਮੈਂ ਲੈ ਕਰੋ ਸ਼ਰਤ ਲਓ, ਸੁਖਬੀਰ ਬਾਦਲ 10 ਪਿੰਡਾਂ ਦੇ ਨਾਂ ਗਿਣ ਕੇ ਦਿਖਾ ਦੇ ਲਗਾਤਾਰ, ਉਹ ਕਹੂਗਾ ਇੱਕ ਤਾਂ ਗਿੱਦੜਬਾਹਾ, 9 ਹੋਰ। ਕਦੇ ਗਈ ਨਹੀਂ, ਕਦੇ ਲੋਕਾਂ 'ਚ ਗਏ ਹੁਣ ਤਾਂ ਪਤਾ ਲੱਗੇ, ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੀ ਗਏ ਨੇ ਤੇ ਇੱਥੇ ਪੰਜਾਬ ਦੇ ਕਲਚਰ ਦਾ ਪਤਾ ਹੀ ਨਹੀਂ ਵੀ ਕੀ ਹੁੰਦਾ। ਹੁਣ ਦੱਸੋ, ਹਰਸਿਮਰਤ ਕੌਰ ਜੀ ਚਲੇ ਗਏ ਉੱਥੇ ਝੁਨੀਰ, ਪਿਛਲੇ ਟਰਮ ਦੀ ਗੱਲ ਹੈ, ਪਾਣੀ ਆ ਗਿਆ ਸੀ ਤਾਂ ਫਸਲਾਂ ਮਰ ਗਈਆਂ ਤੇ ਮੁਆਵਜ਼ਾ ਦੇਣ ਚਲੇ ਗਏ। ਇੱਕ ਕਿਸਾਨ ਕਹਿੰਦਾ ਜੀ ਬੀਬਾ ਜੀ 2 ਕਿੱਲੇ ਹਰੀਆਂ ਮਿਰਚਾਂ ਮਰ ਗਈਆਂ ਜੀ, ਮੁਆਵਜ਼ਾ ਦਿਓ। ਉਹਨੇ ਕਿਹਾ, ਨਾਲ ਜਥੇਦਾਰ ਖੜਾ ਹੋਣਾ ਕੋਈ, ਕਿ ਹਰੀਆਂ ਮਿਰਚਾਂ ਦਾ ਕੀ ਭਾਅ ਹੈ? ਉਹ ਕਹਿੰਦਾ ਹਰੀਆਂ ਵਿਕ ਜਾਂਦੀਆਂ ਜੀ 2600 ਰੁਪਏ ਕੁਇੰਟਲ, ਲਾਲ ਵਿਕ ਜਾਂਦੀਆਂ 5500 ਰੁਪਏ। ਕਹਿੰਦੀ ਫਿਰ ਤੁਸੀਂ ਕਮਲੇ ਹੋ, ਤੁਸੀਂ ਹਰੀਆਂ ਕਿਉਂ ਬੀਜਦੇ ਹੋ, ਸਿੱਧੀਆਂ ਲਾਲ ਹੀ ਬੀਜਿਆ ਕਰੋ। ਹੁਣ ਉਹਨੂੰ ਕਿਵੇਂ ਦੱਸੀਏ ਵੀ ਹਰੀਆਂ ਤੋਂ ਲਾਲ ਬਣਦੀਆਂ ਨੇ, ਉਹ ਛੱਤ ਤੇ ਸੁਕਾਉਣੀਆਂ ਪੈਂਦੀਆਂ ਨੇ। ਉਹ ਨਾ ਪਤਾ ਹੀ ਕੱਖ ਨਹੀਂ, ਪਤਾ ਹੀ ਕੱਖ ਨਹੀਂ। ਤੁਸੀਂ ਐਂ ਕਰੋ, ਆਪਾਂ ਜਦੋਂ ਨਰਮਾ ਚੁਗ ਲੈਂਦੇ ਹਾਂ, 3-4 ਬਾਰੀਆਂ ਚੁੱਕ ਕੇ ਫਿਰ ਆਪਾਂ ਟੀਂਡੇ ਤੋੜ ਲੈਂਦੇ ਹਾਂ, ਟੀਂਡੇ ਲਿਆ ਕੇ ਛੱਤ ਤੇ ਧਰ ਦਿੰਦੇ ਹਾਂ, ਉਹ ਧੁੱਪ ਨਾਲ ਖਿੜ ਜਾਂਦੇ ਨੇ। ਲੈ ਕਰਿਓ, ਦੱਸਿਓ ਨਾ ਇਹਨਾਂ ਨੂੰ, ਕੈਪਟਨ ਅਮਰਿੰਦਰ ਨੂੰ ਨਾਲ ਲੈ ਲਓ, ਮਜੀਠੀਏ ਨੂੰ ਲੈ ਲਓ, ਇਹਨੂੰ ਲੈ ਲਓ, ਰਾਜੇ ਵੜਿੰਗ ਹੋਰਾਂ ਨੂੰ ਤੇ ਇਹਨੂੰ ਆਪਣਾ ਸੁਖਬੀਰ ਬਾਦਲ ਨੂੰ ਤੇ ਮਹਾਰਾਣੀ ਪ੍ਰਨੀਤ ਕੌਰ ਨੂੰ, ਸਾਰਿਆਂ ਨੂੰ ਲੈ ਲਓ ਤੇ ਕੋਠੇ ਤੇ ਛੱਤ ਤੇ ਲੈ ਜਾਓ ਇਹਨਾਂ ਨੂੰ, ਦੱਸਿਓ ਨਾ। ਤੇ ਉਹਨਾਂ ਨੂੰ ਪੁੱਛੇ ਵੀ ਇਹ ਕੀ ਹੈ, ਉਹ ਕਹਿਣਗੇ ਵਾਓ, ਪੰਜਾਬ ਦੀਆਂ ਛੱਤਾਂ ਵੀ ਬਹੁਤ ਉਪਜਾਊ ਨੇ। ਲੈ ਉਹਨਾਂ ਨੂੰ ਕੀ ਦੱਸੀਏ, ਖੇਤੋਂ ਤੋੜ ਕੇ ਲਿਆਂਦੇ ਨੇ, ਛੱਤਾਂ ਤੇ ਨਹੀਂ ਹੋਏ। ਆਹ ਪੰਗਾ ਇਹਨਾਂ ਦਾ, ਆਹੀ ਆਪਣਾ ਫਰਕ ਹੈ ਵੀ ਤੁਹਾਨੂੰ ਇਹ ਲੱਗਦਾ ਆਪਣੇ ਵਰਗਾ ਹੀ ਹੈ, ਮੈਂ ਹੈਗਾ ਵੀ ਤੁਹਾਡੇ ਵਰਗਾ ਹੀ ਹਾਂ, ਉਵੇਂ ਜਿਵੇਂ ਰਹਿੰਦੇ ਆ, ਕੋਈ ਫਰਕ ਨਹੀਂ ਪਿਆ ਜੀ। ਕੋਈ ਕਿਸੇ 2.75 ਸਾਲ ਹੋ ਗਏ, ਕੋਈ 1 ਰੁਪਈਏ ਦਾ ਕੋਈ ਆਵਾਜ਼ਾਰ ਨਹੀਂ ਜੀ ਕਿਸੇ ਦੇ, ਠੀਕ ਹੈ ਨਾ। ਹੁਣ ਰੋਟੀਆਂ ਤਾਂ ਉਨੀ ਖਾਣੀਆਂ ਨੇ, ਰੋਟੀਆਂ ਉਨੀ ਖਾਣੀਆਂ ਨੇ, ਫਿਰ ਕਾਹਦੇ ਵਾਸਤੇ ਤੁਸੀਂ ਲੋਕਾਂ ਦੇ ਪਬਲਿਕ ਦੇ ਪੈਸਿਆਂ ਦਾ ਦੁਰਵਰਤੋਂ ਕਰਦੇ ਜਾਂ ਉਹਨਾਂ ਦੇ ਹੱਕ ਕਿਉਂ ਮਾਰਦੇ ਹੋ? ਸੋ ਇਸ ਕਰਕੇ ਇਹੀ ਹੈ ਕਿ ਗਰੀਬ ਦੀ ਬਦਦੁਆ ਨਾ ਲਓ, ਕਿਉਂਕਿ ਗਰੀਬ ਦੀ ਹਾਂ ਤੇ ਪਰਮਾਤਮਾ ਦੀ ਦਰਗਾਹ ਸਿੱਧੀ, ਕੋਈ ਬਾਈਪਾਸ ਨਹੀਂ, ਸਿੱਧੀ ਪਹੁੰਚਦੀ ਹੈ ਉੱਥੇ। ਅੱਜ ਨਹੀਂ ਤਾਂ ਕੱਲ ਨੂੰ ਲੇਖਾ ਤਾਂ ਦੇਣਾ ਪੈਂਦਾ ਹੈ। ਲੋਕਾਂ ਦੀ ਕਚਹਿਰੀ ਜਿਹੜੀ ਉਹ ਕਿਸੇ ਨੂੰ ਮਾਫ ਨਹੀਂ ਕਰਦੀ। ਦੂਜੀਆਂ ਕਚਹਿਰੀਆਂ 'ਚ ਵਕੀਲ ਵੱਡੇ ਕਰ ਲਓਗੇ, ਗਵਾਹਾਂ ਨੂੰ ਮੁਕਰਾ ਲਓਗੇ, ਪਰ ਲੋਕਾਂ ਦੀ ਕਚਹਿਰੀ 'ਚ ਕਿੱਥੋਂ ਲਿਆਉਂਗੇ? ਕਿਉਂਕਿ ਉੱਥੇ ਅਮਲਾਂ ਦੇ ਹੁੰਦੇ ਨੇ ਨਿਬੇੜੇ, ਕਿਸੇ ਨਹੀਂ ਤੇਰੀ ਜਾਤ ਪੁੱਛਣੀ। ਸੋ ਮੈਂ ਇੱਕ ਟੀਵੀ ਤੇ ਬੈਠਾ ਸੀ, ਹਿੰਦੀ ਦਾ ਚੈਨਲ ਸੀ ਵੋਟਾਂ ਵੇਲੇ, ਮੈਨੂੰ ਕਹਿੰਦੇ ਵੀ ਅਸੀਂ ਹੁਣ 4 ਲੀਡਰਾਂ ਦੇ ਨਾਮ ਲਵਾਂਗੇ, ਤੁਸੀਂ ਹੁਣੀ ਉਹਨਾਂ ਬਾਰੇ ਬੋਲਣਾ ਵੀ ਕੀ ਤੁਹਾਡੇ ਦਿਮਾਗ 'ਚ ਉਹਨਾਂ ਬਾਰੇ ਆਉਂਦਾ ਹੈ। ਚਲ ਬੋਲ ਦੋ, ਮੈਂ ਕਿਹਾ ਮੈਂ ਅੱਜ ਦੱਸ ਦੂੰਗਾ। ਕਹਿੰਦੇ ਸੁਖਬੀਰ ਬਾਦਲ। ਮੈਂ ਕਿਹਾ ਜੀ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਆ, ਨਾ ਪੰਜਾਬੀ ਪੜ੍ਹਨੀ ਆਉਂਦੀ ਹੈ, ਨਾ ਲਿਖਣੀ ਆਉਂਦੀ ਹੈ, ਨਾ ਬੋਲਣੀ ਆਉਂਦੀ ਹੈ, ਪਰ ਪੰਜਾਬ ਦੇ ਵਾਰਸ ਬਣਨਾ ਚਾਹੁੰਦੇ ਨੇ, ਜੋ ਕਿ ਹੋ ਨਹੀਂ ਸਕਦਾ। ਕਹਿੰਦੇ ਜੀ ਕੈਪਟਨ ਅਮਰਿੰਦਰ ਸਿੰਘ। ਮੈਂ ਕਿਹਾ ਜੀ ਮਹਾਰਾਜੇ ਨੇ, ਮਹਿਲਾਂ 'ਚ ਰਹਿਣ ਵਾਲੇ ਨੇ, ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ ਸੀ, ਜਦੋਂ ਅੰਗਰੇਜ਼ਾਂ ਦਾ ਰਾਜ ਹੋ ਗਿਆ ਅੰਗਰੇਜ਼ਾਂ ਨਾਲ ਹੋ ਗਏ, ਜਦੋਂ ਅਕਾਲੀ ਦਲ ਦਾ ਰਾਜ ਹੋ ਗਿਆ ਅਕਾਲੀ ਦਲ ਨਾਲ ਹੋ ਗਏ, ਜਦੋਂ ਕਾਂਗਰਸ ਦਾ ਰਾਜ ਹੋ ਗਿਆ ਕਾਂਗਰਸ ਨਾਲ ਹੋ ਗਏ, ਅੱਜ ਕੱਲ੍ਹ ਭਾਜਪਾ ਦਾ ਰਾਜ ਭਾਜਪਾ ਨਾਲ ਨੇ, ਲੋਕਾਂ ਨਾਲ ਤਾਂ ਕਦੇ ਹੋਏ ਨਹੀਂ ਜੀ। ਕਹਿੰਦੇ ਜੀ ਨਰਿੰਦਰ ਮੋਦੀ। ਮੈਂ ਕਿਹਾ ਕਿਤੋਂ ਦੀ ਵੀ ਗੱਲ ਕਿਤੋਂ ਦੀ ਵੀ ਲਿਆ ਕੇ ਕਿਤੋਂ ਵੀ ਜੋੜ ਕੇ ਸੁਣਾ ਸਕਦਾ, ਤੇ ਨਾਲੇ ਕਹਿੰਦਾ ਮੈਂ ਗਰੰਟੀ ਦਿੰਨਾ। ਕਹਿੰਦਾ ਵੀ ਕਿਵੇਂ? ਮੈਂ ਕਿਹਾ ਚੰਦਰਯਾਨ ਲਾਂਚ ਕਰਨ ਜਦੋਂ ਸੀ ਨਾ, ਚੰਦਰਯਾਨ ਜਿਹੜਾ ਚੰਦ ਤੇ ਭੇਜਿਆ ਸੀ, ਉਹਦੇ ਲਾਂਚਿੰਗ ਤੇ ਮੋਦੀ ਜੀ ਚਲੇ ਗਏ।